ਕੇਂਦਰ ਸਰਕਾਰ ਨੇ ਸੂਬਿਆਂ ਨੂੰ ਕਰੋੜਾਂ ਰੁਪਏ ਦੇ ਫੰਡ ਜਾਰੀ ਕਰ ਦਿੱਤੇ ਨੇ, ਤਾਂ ਦੂਜੇ ਪਾਸੇ ਪੰਜਾਬ ਨੂੰ ਵੀ ਕਰੋੜਾਂ ਰੁਪਏ ਜਾਰੀ ਕੀਤੇ ਗਏ ਨੇ। ਜੋ ਜਾਣਕਾਰੀ ਹੈ, ਪੰਜਾਬ ਨੂੰ ਅਠਾਰਾਂ ਸੌ ਕਰੋੜ ਰੁਪਏ ਦੇ ਕਰੀਬ, ਅਠਾਰਾਂ ਸੌ ਛੱਤੀ ਕਰੋੜ ਰੁਪਏ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ ਕੇਂਦਰ ਸਰਕਾਰ ਦੇ ਵੱਲੋਂ। ਇਸ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ UTTAR PRADESH ਨੂੰ ਸਭ ਤੋਂ ਵੱਡੀ ਰਾਸ਼ੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਇਹ ਵੱਡੀ ਖਬਰ ਹੈ ਇਸ ਵੇਲੇ ਦੀ। ਤਿਉਹਾਰਾਂ ਦੇ ਚੱਲ ਰਹੇ ਸੀਜ਼ਨ ਦੇ ਮੱਦੇਨਜ਼ਰ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਕਰੋੜਾਂ ਰੁਪਏ ਦੇ ਵਾਧੂ ਫੰਡ ਦੀ ਕਿਸ਼ਤ ਜਾਰੀ ਕਰ ਦਿੱਤੀ ਹੈ ਟੈਕਸ ਦੀ। ਇਹ ਆਮ ਮਹੀਨਾਵਾਰ ਫੰਡ ਤੋਂ ਇਲਾਵਾ ਵਾਧੂ ਰਕਮ ਹੈ, ਜੋ ਕਿ ਦਸ ਅਕਤੂਬਰ ਨੂੰ ਜਾਰੀ ਜਾਰੀ ਕੀਤੀ ਜਾਣੀ ਹੈ। ਮੰਤਰਾਲੇ ਮੁਤਾਬਿਕ ਤਿਉਹਾਰਾਂ ਦੇ ਮੌਸਮ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਜੋ ਸੂਬਿਆਂ ਨੂੰ ਪੂੰਜੀਗਤ ਖਰਚਿਆਂ ਵਿੱਚ ਤੇਜ਼ੀ ਲਿਆਂਦੀ ਜਾ ਸਕੇ ਅਤੇ ਉਹਨਾਂ ਦੇ ਵਿਕਾਸ ਅਤੇ ਭਲਾਈ ਨਾਲ ਜੁੜੇ ਖਰਚਿਆਂ ਨੂੰ ਵਿੱਤ ਦਿੱਤਾ ਜਾ ਸਕੇ। ਪੰਜਾਬ ਨੂੰ ਇਸ ਵਿੱਚੋਂ ਅਠਾਰਾਂ ਸੌ ਛੱਤੀ ਕਰੋੜ ਰੁਪਏ ਦਿੱਤੇ ਜਾਣਗੇ। ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ UTTAR PRADESH ਨੂੰ ਸਭ ਤੋਂ ਵੱਧ ਅਠਾਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਦਿੱਤੇ ਜਾਣਗੇ। ਇਸ ਤੋਂ ਬਾਅਦ bihar ਲਈ ਦਸ ਹਜ਼ਾਰ ਦੋ ਸੌ ਉੱਨੀ ਕਰੋੜ ਰੁਪਏ, ਮੱਧ ਪ੍ਰਦੇਸ਼ ਲਈ ਸੱਤ ਹਜ਼ਾਰ ਨੌ ਸੌ ਛਿਹੱਤਰ ਕਰੋੜ ਰੁਪਏ, ਪੱਛਮੀ ਬੰਗਾਲ ਲਈ ਸੱਤ ਹਜ਼ਾਰ ਛੇ ਸੌ ਚੌਂਹਠ ਕਰੋੜ ਰੁਪਏ, ਮਹਾਰਾਸ਼ਟਰ ਲਈ ਛੇ ਹਜ਼ਾਰ ਚਾਰ ਸੌ ਅਠਾਰਾਂ ਕਰੋੜ ਰੁਪਏ, ਰਾਜਸਥਾਨ ਲਈ ਛੇ ਹਜ਼ਾਰ ਇੱਕ ਸੌ ਤੇਈ ਕਰੋੜ ਰੁਪਏ ਸ਼ਾਮਲ ਨੇ। ਆਂਧਰਾ ਪ੍ਰਦੇਸ਼ ਲਈ ਚਾਰ ਹਜ਼ਾਰ ਇੱਕ ਸੌ ਬਾਰਾਂ, ਉੜੀਸਾ ਲਈ ਚਾਰ ਹਜ਼ਾਰ ਛੇ ਸੌ ਇੱਕ, ਤਾਮਿਲਨਾਡੂ ਲਈ ਚਾਰ ਹਜ਼ਾਰ ਇੱਕ ਸੌ ਚੁਤਾਲੀ ਕਰੋੜ, ਕਰਨਾਟਕ ਲਈ ਤਿੰਨ ਹਜ਼ਾਰ ਸੱਤ ਸੌ ਪੰਜ ਕਰੋੜ ਰੁਪਏ ਅਤੇ ਝਾਰਖੰਡ ਲਈ ਤਿੰਨ ਹਜ਼ਾਰ ਤਿੰਨ ਸੌ ਸੱਠ ਕਰੋੜ ਰੁਪਏ ਨੂੰ ਮਹੱਤਵਪੂਰਨ ਵਾਧੂ ਟੈਕਸ ਦੀ ਵੰਡ ਮਿਲੀ ਹੈ। ਇਸ ਤੋਂ ਪਹਿਲਾਂ ਵਿੱਤ ਮੰਤਰਾਲੇ ਨੇ ਕਿਹਾ ਸੀ ਕਿ ਕੇਂਦਰ ਨੇ ਅਪ੍ਰੈਲ ਜੁਲਾਈ ਦੌਰਾਨ ਰਾਜ ਸਰਕਾਰਾਂ ਨੂੰ ਟੈਕਸਾਂ ਦੇ ਹਿੱਸੇ ਵਜੋਂ ਚਾਰ ਲੱਖ ਅਠਾਈ ਹਜ਼ਾਰ ਪੰਜ ਸੌ ਚੌਂਹਠ ਕਰੋੜ ਰੁਪਏ ਜਾਰੀ ਕੀਤੇ ਨੇ, ਜੋ ਪਿਛਲੇ ਸਾਲ ਨਾਲੋਂ ਵੱਧ ਨੇ। ਸੋ ਪੰਜਾਬ ਨੂੰ ਵੀ ਕਿਸ਼ਤ ਜਾਰੀ ਹੋਈ ਹੈ। ਅਠਾਰਾਂ ਸੌ ਛੱਤੀ ਕਰੋੜ ਰੁਪਏ ਨੇ ਜੋ ਉਹ ਜਾਰੀ ਕੀਤੇ ਜਾਣ ਦੀ ਖਬਰ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜਾਰੀ ਹੋ ਸਕਦੇ ਨੇ। ਫਿਲਹਾਲ ਇਹ ਫੈਸਲਾ ਲਿਆ ਗਿਆ ਹੈ ਕਿ ਅਠਾਰਾਂ ਸੌ ਛੱਤੀ ਕਰੋੜ ਰੁਪਏ ਪੰਜਾਬ ਨੂੰ ਦਿੱਤੇ ਜਾ ਸਕਦੇ ਨੇ। ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ UTTAR PRADESH ਨੂੰ ਸਭ ਤੋਂ ਵੱਧ ਅਠਾਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਦਿੱਤੇ ਜਾਣਗੇ। ਤਾਂ ਪੰਜਾਬ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਨੂੰ ਇਸ ਵਿੱਚੋਂ ਅਠਾਰਾਂ ਸੌ ਛੱਤੀ ਕਰੋੜ ਰੁਪਏ ਦਿੱਤੇ ਜਾਣ ਦੀ ਸੰਭਾਵਨਾ ਹੈ।